ਮੇਰਾ ਨਾਮ ਮਨਦੀਪ ਸਿੰਘ ਹੈ। ਤੁਸੀਂ ਸਕੂਲ ਦੇ ਟੀਚਰ ਹੋ? ਹਾਂ ਜੀ ਸਾਇੰਸ। ਅੱਜ ਸਕੂਲ ਦੇ ਵਿੱਚ ਘਟਨਾ ਹੋਈ ਜਿਹੜੇ ਫਾਇਰ ਵੱਜੇ ਆ ਕੀ ਹੋਇਆ ਜੀ? ਜੀ ਸਾਡਾ ਬਹੁਤ ਪੁਰਾਣਾ ਘਰ ਨੂੰ ਚੱਲਦਾ ਸੀਗਾ। ਹਮ ਅੱਜ ਦੂਜੀ ਪਾਰਟੀ ਨੇ ਅਚਾਨਕ ਸਕੂਲ ਆ ਗਏ। ਹਮ ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਹਮ ਤੇ ਸਿੱਧੀ ਫਾਇਰਿੰਗ ਮੇਰੇ ਤੇ ਸ਼ੁਰੂ ਕਰ ਦਿੱਤੀ। ਹਮ ਜਿੰਨਾ ਚ ਉਹਨਾਂ ਨੇ ਦੋ ਫਾਇਰ ਮਾਰੇ। ਹਾਂ ਤੇ ਮੇਰੇ ਤੇ ਤਾਣਕੇ ਮਾਰੇ। ਉਹ ਨਾ ਕਿਵੇਂ ਨਾ ਕਿਵੇਂ ਬਚ ਗਿਆ। ਹਮ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਤੇ ਕੁਰਸੀ ਚਲਾ ਕੇ ਮਾਰੇ। ਹਮ ਉਸਨ ਸਕੂਲ ਲੱਗਿਆ ਹੋਇਆ ਸੀ? ਹਾਂ ਜੀ ਸਕੂਲ ਲੱਗਿਆ। ਕਿੰਨੇ ਬੱਚੇ ਸੀ ਸਕੂਲ ਸਕੂਲ ਦੇ ਵਿੱਚ 27 ਵਿੱਚ 27 ਵਿੱਚ ਜੀ। ਇਹ ਕਿੰਨੇ ਜਣੇ ਆਏ ਸੀ ਉਹ? ਸਟਾਫ ਨਹੀਂ ਜਿਹੜੇ ਤੁਹਾਡੇ ਤੇ ਫੇਰ ਕਰਨਾ ਸੀ। ਫੇਰ ਕਰਨ ਵਾਲਾ ਇਕੱਲਾ ਇੱਕ ਬੰਦਾ ਸੀ ਨਾਲ ਉਹਦੀ ਵਾਈਫ ਸੀ। ਹੂੰ। ਤੇ ਬਿਆਨ ਤੁਸੀਂ ਸਦਖਾਨੇ ਦੇਦੇ ਆ? ਹਾਂ ਜੀ ਸਦਖਾਨੇ ਮੈਂ ਬਿਆਨ ਦੇ ਤਾ। ਇੱਕ ਟੀਚਰ ਜੀ ਅਬੋਧਦੀਪ ਸੀ। ਉਹਨਾਂ ਨੇ ਇੱਕ ਕੰਪਲੇਂਟ ਕੀਤੀ ਹੈ ਕਿ ਹਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਤੇ ਨਾਲ ਉਹਦਾ ਪੁਰਾਣਾ ਤਕਰਾਰ ਚੱਲ ਰਿਹਾ ਸੀ। ਅੱਜ ਉਹਨਾਂ ਦੇ ਸਕੂਲ ਆਇਆ ਅਤੇ ਉਹਨਾਂ ਦੇ ਉੱਪਰ ਮਾਰ ਦੇ ਦਿੱਤੀਆਂ। ਦੋ ਫਾਇਰ ਕੀਤੀ। ਜਿਸ ਦਿਉ ਤੇ ਅਸੀਂ ਮਾਸਟਰ ਜੀ ਨੇ ਅਤੀਤ ਗਿਆਤਾ ਦੇ ਉੱਤੇ ਪਰਚਾ ਦਰਜ ਕਰਾਇਆ। ਮਾਮਲਾ ਪਤਾ ਲੱਗੇ ਕੀ ਹੈ ਜੀ? ਕੋਈ ਪੁਰਾਣਾ ਇਹਨਾਂ ਦਾ ਪਰਿਵਾਰਕ ਮਤਭੇਦ ਹੈ ਜੀ। ਇਹ ਮਕਦਮਾ ਦਰਜ ਕਰਲੇ ਕਿਹੜੀ ਕਿਹੜੀ ਧਰਮ ਦੀ ਕਰ ਰਹੇ? ਇਹ ਤਾਂ ਅਟੈਂਪਟ ਟੂ ਬਰਡਰ ਤੇ ਆਬਜੈਕਟ ਵੀ ਕਰ ਰਹੇ। ਹੂੰ।